ਲਓ ਜੀ, ਹੁਣ ਅਸੀਂ ਪਹੁੰਚ ਚੁੱਕੇ ਹਾਂ ਹਰ ਦਿਲ ਤੇ ਰਾਜ ਕਰਨ ਵਾਲੇ Gora Tile Store ਤੇ, ਹਰ ਘਰ ਦੀ ਸ਼ਾਨ Gora Tile Store ਤੇ। ਤੁਹਾਡੇ ਅਸੀਂ ਟਾਈਲਾਂ ਦੇ ਵਿੱਚ ਤਾਂ ਬਹੁਤ ਸਾਰੇ ਫਾਇਦੇ ਕਰਾਏ, ਪਰ ਜਿਹੜੀ ਬਾਜ਼ਾਰਾਂ ਦੇ ਵਿੱਚ ਗ੍ਰੇਨਾਈਟ ਤੇ ਮਾਰਬਲ ਤੇ ਲੁੱਟ ਹੁੰਦੀ ਆ, ਅੱਜ ਉਹਨਾਂ ਦੇ ਵੀ ਗੁੱਝੇ ਭੇਤ ਖੋਲ ਦੇਣੇ ਆ। ਆਹ ਤੁਸੀਂ ਮਾਰਬਲ ਗ੍ਰੇਡ ਚੈੱਕ ਕਰ ਲਓ, ਜਿਹੜੇ ਤੁਸੀਂ ਆਪਣੇ ਘਰਾਂ ਦੀਆਂ ਫਰਸ਼ਾਂ ਤੇ ਲਾਉਂਦੇ ਹੋ, ਪੌੜੀਆਂ 'ਚ ਲਾਉਂਦੇ ਹੋ, ਕਿਚਨ 'ਚ ਲਾਉਂਦੇ ਹੋ। ਜਿਹੜਾ ਬਾਜ਼ਾਰ ਦੇ ਵਿੱਚ ਤੁਹਾਨੂੰ 300, 325, 350 ਰੁਪਏ ਫੁੱਟ ਤੋਂ ਘੱਟ ਨਹੀਂ ਮਿਲਦਾ, ਪਰ ਗੋਰਾ ਟਾਇਲ ਨੇ ਆਫਰਾਂ ਲਾਤੀਆਂ। 300 ਵਾਲਾ ਸਿਰਫ 200 ਰੁਪਏ ਸਕੁਅਰ ਫੁੱਟ ਚ ਲੈ ਜਾਓ। ਦੋ
ਭਾਜੀ 65 ਰੁਪਏ ਫੁੱਟ ਦੇ ਵਿੱਚ।
ਸਿਰਫ 265, ਇਕੱਲਾ 65 ਰੁਪਏ।
ਕੱਲਾ 65 ਜੀ, ਕੱਲਾ 65 ਰੁਪਏ ਫੁੱਟ ਦੇ ਵਿੱਚ। ਟਰਾਲੇ ਉਹੀ ਨਹੀਂ ਲੋਡ ਕਰਵਾਉਣੇ, 65 ਰੁਪਏ ਫੁੱਟ 'ਚ ਦੇ ਕੇ ਲੋਡ ਕਰਵਾਉਣੇ ਆ ਆਪਾਂ। ਆਹ ਦੇਖੋ ਜੀ।
ਲਓ ਜੀ, ਜਿਹੜਾ ਬਾਜ਼ਾਰ 'ਚ 250 300 ਰੁਪਏ ਸਕੁਅਰ ਫੁੱਟ ਪੱਥਰ ਗੋਰਾ ਟਾਇਲ ਤੋਂ ਲੈ ਜਾਓ, ਸਿਰਫ 65 ਰੁਪਏ ਸਕੁਅਰ ਫੁੱਟ। ਉਧਰ ਦੇਖੋ, ਰੇਟ ਘੱਟ ਕਰਕੇ ਟਰੱਕ ਭਰ ਭਰ ਕੇ ਲੋਕ ਲਈ ਜਾਂਦੇ ਆ। ਇੱਧਰ ਵੀ ਚੈੱਕ ਕਰ ਲਓ, ਗੱਡੀਆਂ ਭਰ ਭਰ ਕੇ ਲਈ ਜਾਂਦੇ ਆ। ਇੱਕ ਵਾਰੀ ਮਾਰ ਦਿਓ ਕੈਮਰਾ, ਦਿਖਾ ਦਿਓ, ਸਾਰੀਆਂ ਗੱਡੀਆਂ ਦੇ ਵਿੱਚ ਮਾਰਬਲ ਗ੍ਰੇਨਾਈਟ ਭਰ ਲਿਆ, ਕਿਉਂਕਿ ਜਿਹੜਾ 3-300 250-250 ਸਕੁਅਰ ਫੁੱਟ ਗੋਰਾ ਟਾਇਲ ਨੇ ਸਿਰਫ 65 ਰੁਪਏ ਕਰਤਾ। ਬਾਈ ਜੀ, ਇਹ ਤਾਂ ਮਹਿੰਗਾ ਹੋਊਗਾ।
ਭਾਜੀ ਬਲੈਕ ਦੇ ਵਿੱਚ, ਠੀਕ ਆ ਜੀ, ਇਹ ਵੀ 65 ਰੁਪਏ ਫੁੱਟ ਦੇ ਵਿੱਚ ਦੇਣਾਗਾ ਤੁਹਾਨੂੰ।
ਬਾਈ ਜੀ, ਵਾਈਟ ਲੈ ਜਾਓ, ਬਲੈਕ ਲੈ ਜਾਓ, ਰੈੱਡ ਲੈ ਜਾਓ, ਜਿਹੜਾ ਮਰਜੀ।
ਬਰਾਊਨ ਜਿਹੜਾ ਮਰਜ਼ੀ ਲੈ ਜਾਓ। ਆਜੋ, ਤੁਹਾਨੂੰ ਹੋਰ ਵੀ ਕਲਰ ਵਿਖਾਉਣਾਗਾ। ਆਹ ਦੇਖੋ ਜੀ, ਸਿਰਫ 65 ਰੁਪਏ ਫੁੱਟ ਦੇ ਵਿੱਚ। ਇਹ ਗੱਲ ਨਹੀਂ ਹੈ ਕੱਲੇ 65 ਦੇ ਕੇ ਬਾਈ ਬਾਅਦ ਦੇ ਵਿੱਚ ਕਲਰ ਆਪਸ਼ਨ ਨਹੀਂ ਦੇਣੀ, ਉਹ ਵੀ ਤੁਹਾਨੂੰ ਮਿਲਣੇ ਸਿਰਫ 65 ਰੁਪਏ ਫੁੱਟ ਦੇ ਵਿੱਚ।
ਦੇਖੋ ਜੀ, ਆਪਸ਼ਨ ਤੁਹਾਡੇ ਕੋਲ ਬਹੁਤ ਸਾਰੀਆਂ, ਛੇਤੀ ਛੇਤੀ ਆ ਜਾਓ। ਇੱਕ ਆਹ ਵੀ ਤੁਸੀਂ ਦੇਖ ਲਓ, ਤੁਸੀਂ ਆਪਣੀਆਂ ਘਰ ਦੀਆਂ ਪੌੜੀਆਂ ਤੇ ਲਾਉਂਦੇ ਹੋ, ਤੁਸੀਂ ਆਪਣੀਆਂ ਰਸੋਈ ਦੀਆਂ ਸ਼ੈਲਫਾਂ ਤੇ ਲਾਉਂਦੇ ਹੋ। ਇਹ ਜਿਹੜਾ ਪੱਥਰ ਆ ਬਾਜ਼ਾਰ 'ਚ 350 400 ਰੁਪਏ ਸਕੁਅਰ ਫੁੱਟ, ਇਹ ਵੀ 250 ਰੁਪਏ ਲੈ ਜਾਓ, 250 ਰੁਪਏ ਸਕੁਅਰ ਫੁੱਟ ਜੀ।
ਨਹੀਂ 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 ਭਾਜੀ, 110 ਰੁਪਏ ਫੁੱਟ ਦੇ ਵਿੱਚ ਮਨ ਚਾਹਾ ਗ੍ਰੇਨਾਈਟ ਜੀ।
ਭਾਜੀ, ਟੌਪ ਦਾ ਪੱਥਰ ਆ, ਟੌਪ ਦਾ, ਜਿਹੜਾ ਬਾਜ਼ਾਰ 'ਚ 3-400 ਤੋਂ ਘੱਟ ਨਹੀਂ ਹੈਗਾ।
ਭਾਜੀ ਜਿਹੜਾ ਰੇਟ ਇੱਕ ਵਾਰੀ ਬੋਲਤਾ ਬੋਲਤਾ, ਸਕਰੀਨਸ਼ਾਟ ਲੈ ਲਓ, ਵੀਡੀਓ ਸ਼ੇਅਰ ਕਰ ਦਿਓ ਤੋ ਜੋ ਕਿ ਮੇਰੇ ਰੇਟ ਬੋਲੇ ਹੋਏ ਤੁਹਾਡੇ ਕੋਲੇ ਰਹਿ ਜਾਣਾ।
ਦੇਖੋ ਜੀ, ਲੋਕ ਆਪਣੇ ਸ਼ਹਿਰ 'ਚੋਂ ਕਸਟਮਰ ਨਹੀਂ ਸੱਦ ਸਕਦੇ। ਗੋਰਾ ਟਾਇਲ ਪੂਰਾ ਪੰਜਾਬ, ਹਰਿਆਣਾ, ਰਾਜਸਥਾਨ, ਯੂਪੀ, ਜੰਮੂ ਕਸ਼ਮੀਰ, ਹਿਮਾਚਲ ਪ੍ਰਦੇਸ਼ ਤੋਂ ਆ ਰਹੇ ਆ। ਉਧਰ ਵੀ ਦੇਖ ਲਓ, ਦੂਰ ਦੂਰ ਤੱਕ ਦੇਖ ਲਓ, ਰੋਜ਼ ਗੱਡੀਆਂ ਭਰ ਭਰ ਕੇ ਜਾ ਰਹੀਆਂ, ਟਰੱਕ ਭਰ ਭਰ ਕੇ ਜਾ ਰਹੇ ਆ। ਇੱਥੇ ਹੀ ਬਸ ਨਹੀਂ, ਤੁਸੀਂ ਇੱਧਰ ਅੰਦਰ ਵੀ ਮਾਰ ਲਓ ਗੇੜਾ। ਦੇਖੋ, ਗ੍ਰੇਨਾਈਟ ਪੱਥਰ ਦਾ ਲੈਤਾ ਆ, ਦੇਖੋ ਕਿੱਡਾ ਵੱਡਾ ਗੋਦਾਮ ਆ। ਟਾਈਲਾਂ ਵੀ ਟਰੱਕ ਭਰ ਭਰ ਕੇ ਲੈ ਜਾਓ ਤੁਸੀਂ। 2x2 ਲੈ ਜਾਓ, 2x4 ਲੈ ਜਾਓ, 32x64 ਲੈ ਜਾਓ। ਮੈਂ ਕਿਹਾ ਧੰਨ ਧੰਨ ਕਰਾ ਦਿੱਤੀ ਆ। ਚਾਰੇ ਹੀ ਪਾਸੇ ਮਹਿਫਲਾਂ ਲੱਗ ਗਈਆਂ, ਫਾਇਦੇ ਹੋ ਰਹੇ, ਵੱਡੇ ਫਾਇਦੇ ਹੋ ਰਹੇ ਆ।
ਵੱਡੇ ਫਾਇਦੇ ਕਰਨੇ ਆ ਜੀ। 2x4 ਦੇ ਵਿੱਚ ਗੋਰਾ ਟਾਇਲ ਬ੍ਰਾਂਡ ਦੇ ਵਿੱਚ ਤੁਹਾਨੂੰ ਦੇਣਾਗਾ ਜੀ, ਤੇ ਦੇਣਾ ਵੀ ਫਰੈਸ਼ ਸਟਾਕ, ਪ੍ਰੀਮੀਅਮ ਸਟਾਕ ਦੇਣਾਗਾ ਤੁਹਾਨੂੰ।
ਸੋ ਇੱਥੇ ਏਦਾਂ ਨਹੀਂ ਕਹਿਣਾ ਵੀ ਕੱਲ ਆ ਜਾਓ, ਪਰਸੋਂ ਆ ਜਾਓ, ਤੁਸੀਂ ਜਦੋਂ ਮਰਜ਼ੀ ਆ ਜਾਓ, ਲਿਸਟ ਬਣਾ ਕੇ ਲਿਆਓ, ਤੁਹਾਡੇ ਨਾਲ ਗੱਡੀ ਭਰ ਕੇ ਤੁਹਾਡੇ ਨਾਲ ਭੇਜਾਂਗੇ। ਜੋ ਮੈਨੂੰ ਮਾੜਾ ਆਈਡੀਆ ਦੇ ਦਿਓ, ਰੇਟ ਕੀ ਆ ਟਾਈਲਾਂ ਦੇ?
ਭਾਜੀ ਰੇਟ ਤੁਹਾਨੂੰ ਦੇਣਾਗਾ 22 ਰੁਪਏ ਫੁੱਟ ਦੇ ਵਿੱਚ ਮਨ ਚਾਹਾ ਗ੍ਰੇਨਾਈਟ ਦੇਣਾਗਾ। ਸਭ ਤੋਂ ਵੱਡੀ ਗੱਲ ਪ੍ਰੀਮੀਅਮ ਸਟਾਕ ਦੇਣਾਗਾ ਜੀ, ਪ੍ਰੀਮੀਅਮ ਤੇ ਦੇਣਾ ਵੀ ਗੋਰਾ ਟਾਇਲ ਬ੍ਰਾਂਡ ਦੇ ਵਿੱਚ ਆ। ਆ ਲਓ ਜੀ, ਲਓ 22 ਰੁਪਏ ਫੁੱਟ ਦੇ ਵਿੱਚ। ਲਓ ਜੀ।
ਦੇਖੋ, ਰੰਗ ਬਹੁਤ ਆ, ਡਿਜ਼ਾਈਨ ਬਹੁਤ ਆ। ਸਭ ਤੋਂ ਵੱਡੀ ਗੱਲ ਕੀ ਆ, ਤੁਸੀਂ ਆ ਚੈੱਕ ਕਰ ਲਓ, ਪ੍ਰੀਮੀਅਮ ਕੁਆਲਿਟੀ ਆ, ਪ੍ਰੀਮੀਅਮ ਕੁਆਲਿਟੀ, 100% ਪ੍ਰੀਮੀਅਮ ਕੁਆਲਿਟੀ। ਹਰ ਇੱਕ ਤਰ੍ਹਾਂ ਦਾ ਫਾਇਦਾ ਹੋ ਰਿਹਾ। ਛੇਤੀ ਆ ਜਾਓ। ਆਉਣਾ ਕਿੱਥੇ? ਗੋਰਾ ਟਾਇਲਸ, ਰਾਮਪੁਰਾ ਫੂਲ। ਗੂਗਲ ਤੇ ਸਰਚ ਕਰ ਲਓ, ਤੁਹਾਨੂੰ ਬੜਾ ਈਜ਼ੀ ਪਹੁੰਚ ਜਾਓਗੇ। ਫੇਸਬੁੱਕ, YouTube, Instagram, ਸਾਰੇ ਪਾਸੇ ਪੇਜ, ਚੈਨਲ ਨੂੰ ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ। ਰੋਜ਼ ਦੀ ਨਵੀਂ ਨਵੀਂ ਅਪਡੇਟ ਤੁਹਾਨੂੰ ਮਿਲਦੀ ਰਹੂਗੀ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Rampura Phul.